ਚਲੋ ਚਲੋ, ਅੰਦਰ ਨੂੰ ਆ ਜਾਓ।
ਮੈਂ ਕਿਹਾ ਸਰ, ਲੇਡੀਜ਼ ਫੜੀਆਂ, ਕਾਹਦੇ ਸੰਬੰਧ 'ਚ ਫੜੀਆਂ, ਕੀ ਇਹਨਾਂ ਤੋਂ ਬਰਾਮਦੀ ਹੋਈ ਹੈ, ਕੀ ਕਿਹੜੇ ਕਿਹੜੇ ਮੁਕੱਦਮੇ ਇਹਨਾਂ ਤੋਂ ਬਰਾਮਦ ਹੋਇਆ?
ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਹੈ ਜਦ ਥਾਣਾ ਫਿਲੌਰ ਪੁਲਿਸ ਨੂੰ ਮਾਨਯੋਗ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਹਦਾਇਤਾਂ ਅਨੁਸਾਰ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਪੰਜ ਨਸ਼ੇ ਤਸਕਰਾਂ ਨੂੰ, ਲੇਡੀਜ਼ ਹੈ ਜੋ ਕਿ, ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਨੰਬਰ 163 ਮਿਤੀ 29/5/2025 ਅਧੀਨ ਧਾਰਾ 22, 27 ਐਨਡੀਪੀਐਸ ਐਕਟ ਦੇ ਦਰਜ ਰਜਿਸਟਰ ਕੀਤਾ। ਉਕਤ ਲੇਡੀਜ਼ ਜੋ ਕਿ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀ ਤੇ ਜਿਨ੍ਹਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਸੀ ਤੇ ਜੋ ਕਾਫੀ ਦੇਰ ਤੋਂ ਇੱਕ ਆਰਗੇਨਾਈਜ਼ਡ ਕ੍ਰਾਈਮ, ਇੱਕ ਸੰਗਠਿਤ ਅਪਰਾਧ ਕਰਕੇ ਤੇ ਸੰਗਠਿਤ ਤੌਰ ਤੇ ਇਹਨਾਂ ਨੇ ਇਹ ਗਰੁੱਪ ਬਣਾ ਕੇ ਲੋਕਾਂ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਸੀ, ਜਿਨ੍ਹਾਂ ਨੂੰ ਥਾਣਾ ਫਿਲੌਰ ਪੁਲਿਸ ਨੇ ਇਸ ਗੈਂਗ ਨੂੰ ਬਸਟ ਕੀਤਾ ਤੇ ਇਹਨਾਂ ਪਾਸੋਂ 120 ਗੋਲੀਆਂ ਨਸ਼ੀਲੀਆਂ ਟ੍ਰੈਮਾਡੋਲ ਦੀਆਂ ਬਰਾਮਦ ਕੀਤੀਆਂ। ਇਹਨਾਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ।
ਕਿੱਥੇ ਦੀ ਰਹਿਣ ਵਾਲੀਆਂ, ਕਿੱਦਾਂ ਦਾ ਬੈਕਗ੍ਰਾਉਂਡ ਸੀ ਇਹਨਾਂ ਦਾ?
ਇਹ ਪੰਜ ਢੇਰਾ, ਜਗਤਪੁਰਾ ਪੰਜ ਢੇਰਾ ਤੇ ਗੰਨਾ ਪਿੰਡ ਦੀਆਂ ਰਹਿਣ ਵਾਲੀਆਂ।
ਇਹ ਕਿਸੇ ਹੋਰ ਸਾਥੀ ਕਿੱਥੋਂ ਲਿਆਉਂਦੀਆਂ ਸੀ, ਕਿੱਥੇ ਵੇਚਦੀਆਂ ਸੀ?
ਇਹ ਆਪਸ ਦੇ ਵਿੱਚ ਹੀ ਸੀ। ਇਹਨਾਂ ਨੇ ਜੋ ਇਹ ਨਸ਼ੇ ਦਾ ਕਾਰੋਬਾਰ ਸੀ, ਇਹ ਤਲਵੰਡੀ ਦੇ ਵਿੱਚ ਕਿਸੇ ਦੇ ਰਾਹੀਂ ਇਹਨਾਂ ਦੀ ਖਰੀਦ ਸੀ। ਰਿਮਾਂਡ ਹਾਸਲ ਕਰਕੇ ਉਹਦੀ ਵੀ ਗ੍ਰਿਫਤਾਰੀ ਕੀਤੀ ਜਾਏਗੀ।
ਕੁਝ ਲੇਡੀਜ਼ ਓਲਡ ਆ, ਉਹ ਵੀ ਇਦਾਂ ਦੀਆਂ?
ਇਸ ਪੰਜੋਂ ਦੇ ਪੰਜੋਂ ਲੇਡੀਜ਼ ਇਸੇ ਕਾਰੋਬਾਰ 'ਚ ਲਿਪਤ ਸੀ।